ਭਾਜੀ, ਸਾਨੂੰ ਇਹ ਵੀ ਦੱਸੋ ਵੀ ਇਹਦੇ 'ਚ ਰਾਜਨੀਤੀ ਕਿੰਨਾ ਕੁ ਆੜੇ ਆ ਰਹੀ ਹੈ, ਕਿੰਨੀ ਕੁ ਰਾਜਨੀਤੀ ਹੋ ਰਹੀ ਹੈ ਇਹਨਾਂ ਮੁੱਦਿਆਂ ਦੇ ਉੱਤੇ? ਕਿਉਂਕਿ ਇੱਕ ਪਾਸੇ ਇਹਦਾ ਦਾਅਵੇ ਤੇ ਵਾਅਦੇ ਕੁਝ ਹੋਰ ਗੱਲ ਕਹਿੰਦੇ ਆ, ਇੱਕ ਪਾਸੇ ਹੁਣ ਦਿੱਲੀ ਏਅਰਪੋਰਟ ਦੇ ਉੱਤੇ ਪੰਜਾਬ ਸਰਕਾਰ ਨੇ ਕਾਊਂਟਰ ਖੋਲ੍ਹਤਾ। That means ਕਿਤੇ ਨਾ ਕਿਤੇ ਨੀਅਤ ਸਾਫ਼ ਨਹੀਂ ਹੈ ਸਰਕਾਰਾਂ ਦੀ।
ਹਾਂਜੀ, ਮੈਂ ਕਹਾਂਗਾ, ਮੈਂ ਕੋਈ ਕਿਸੇ ਪੋਲੀਟੀਕਲ ਪਾਰਟੀ ਨਾਲ ਮੇਰੀ ਕੋਈ ਅਫੀਲੀਏਸ਼ਨ ਨਹੀਂ ਹੈ, ਪਰ ਜਦੋਂ ਪਿਛਲੀ ਸਰਕਾਰ ਸੀ ਚੰਨੀ ਸਾਹਿਬ ਦੀ, ਉਦੋਂ ਉਹਨਾਂ ਨੇ, ਰਾਜਾ ਵੜਿੰਗ ਨੇ ਬੜਾ ਜ਼ੋਰ ਲਾਇਆ ਤੇ ਕਹਿ ਰਹੇ ਸੀ ਕਿ ਦਿੱਲੀ ਨੂੰ ਦਿੱਲੀ ਸਰਕਾਰ ਪੰਜਾਬ ਦੀਆਂ ਸਰਕਾਰੀ ਬੱਸਾਂ ਨਹੀਂ ਜਾਣ ਦਿੰਦੀ।
ਜੀ। ਹੂੰ।
ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਦਿੱਲੀ ਉਹਨਾਂ ਦੀ ਸਰਕਾਰ ਨਹੀਂ ਜਾਣ ਦਿੰਦੀ, ਪਰ ਜਿਹੜੀਆਂ ਤੁਸੀਂ ਪੰਜਾਬ 'ਚ ਹੀ ਤੁਹਾਡਾ ਸਭ ਤੋਂ ਵੱਡਾ ਏਅਰਪੋਰਟ ਹੈ, ਉੱਥੇ ਹੁਣ ਫਲਾਈਟਸ ਵੱਧ ਰਹੀਆਂ ਹਨ, ਤੇ ਬਹੁਤੀਆਂ ਨਾ ਸਹੀ, ਪਹਿਲਾਂ ਦੋ ਬੱਸਾਂ ਤੋਂ ਸ਼ੁਰੂ ਤੇ ਕਰੋ। ਜਲੰਧਰੋਂ, ਲੁਧਿਆਣਿਓਂ, ਦੁਬਈ ਦੀਆਂ ਦੋ ਫਲਾਈਟਸ ਨੇ, ਏਅਰ ਏਸ਼ੀਆ ਦੇ ਲੋਕ ਬੜੇ ਟੂਰਿਸਟ ਜਾ ਰਹੇ ਨੇ, ਹੈਦਰਾਬਾਦ ਤੋਂ, ਬੰਗਲੌਰ ਤੋਂ ਬੜੇ ਹੀ ਲੋਕ ਸਾਊਥ ਇੰਡੀਅਨ ਜਿਹੜੇ ਨੇ ਉਹ ਦਰਬਾਰ ਸਾਹਿਬ ਮੱਥਾ ਟੇਕਣ ਆ ਰਹੇ ਨੇ।
ਬਿਲਕੁਲ ਸਹੀ। ਹਾਂਜੀ।
ਤੁਹਾਡੇ ਕੋਲ ਇੰਨਾ ਵੱਡਾ ਪ੍ਰੋਵੀਜ਼ਨ ਹੈ ਤੇ ਉਹਦੇ ਲਈ ਤੁਹਾਨੂੰ ਪਰਮਿਸ਼ਨ ਦੀ ਲੋੜ ਤੇ ਨਹੀਂ ਹੈ।
ਆਉਂਦੇ ਜੀ। ਹੂੰ।
ਪਰ ਇਹ ਸਿਆਸਤ ਤੁਸੀਂ ਇਹੋ ਦੇਖ ਲਓ, ਹੁਣ ਜਦੋਂ ਆ ਨਵੀਂ ਸਰਕਾਰ ਆਈ, ਇਹਨਾਂ ਨੇ ਤੇ ਪਿਛਲੀ ਸਰਕਾਰ ਦੇ ਵੀ ਰਿਕਾਰਡ ਤੋੜਤੇ ਆ। ਇਹਨਾਂ ਨੇ ਤੇ ਬੱਸਾਂ ਦੀ ਇੰਨੀ ਮਸ਼ਹੂਰੀ ਕੀਤੀ ਆ, ਉਹ ਕਹਿੰਦੇ ਜੀ ਦਿੱਲੀ ਨੂੰ ਜਾਓ, ਦਿੱਲੀ ਨੂੰ ਜਾਓ, ਤੇ ਸਭ ਤੋਂ ਪਹਿਲਾਂ ਕੰਮ ਇਹ ਕੀਤਾ, ਬੱਸਾਂ ਚਲਾ ਕੇ ਇੱਕ ਟੀਚਰਸ ਦਾ ਜਿਹੜਾ ਡੈਪੂਟੇਸ਼ਨ ਭੇਜਿਆ ਸਿੰਗਾਪੁਰ, ਉਹ ਵੀ ਦਿੱਲੀ ਤੋਂ ਭੇਜਿਆ, ਜਦ ਕਿ ਪੰਜਾਬ ਤੋਂ ਤੁਸੀਂ ਸਾਰੇ ਜਾਣੇ ਸਕੂਟ ਤੇ ਨਿਊਜ਼ੀਲੈਂਡ ਤੋਂ ਵੀ ਸਾਰੇ, ਆਕਲੈਂਡ ਤੋਂ ਸਿੰਗਾਪੁਰ ਤੇ ਸਿੰਗਾਪੁਰ ਤੋਂ ਅੰਮ੍ਰਿਤਸਰ ਆਉਂਦੇ ਸਕੂਟ ਤੇ।
ਸਿੰਗਾਪੁਰ, ਹਾਂਜੀ। ਸਾਰੇ ਆਉਂਦੇ ਹਾਂ ਅਸੀਂ, ਸਾਰੇ ਆਉਂਦੇ ਹਾਂ, ਹਾਂਜੀ। ਆਰਾਮ ਨਾਲ।
ਸੋ ਇਹਦੇ ਵਿੱਚ ਹੁਣ ਮੈਂ ਇਸ ਤੋਂ ਬਾਅਦ ਕੀ ਕਵਾਂ ਕਿ ਹੁਣ ਉਹਨਾਂ ਨੇ ਪਿਛਲੇ ਹਫਤੇ, ਦੋ ਹਫਤੇ ਪਹਿਲਾਂ ਕਿਹਾ ਹੈ ਜੀ ਕਿ ਹੁਣ ਦਿੱਲੀ ਅਸੀਂ ਸੁਵਿਧਾ ਕੇਂਦਰ ਖੋਲਤਾ ਹੈ, ਸਹਾਇਤਾ ਕੇਂਦਰ ਖੋਲਤਾ ਹੈ, ਤੇ ਉਹਦੇ ਵਿੱਚ ਦੋ ਗੱਡੀਆਂ ਵੀ ਅਸੀਂ ਦੇਤੀਆਂ ਨੇ, ਉਹ ਪੰਜਾਬ ਭਵਨ ਵੀ ਲੈ ਜਾਣਗੀਆਂ ਜੇ ਕੋਈ ਸਮੱਸਿਆ ਆਏਗੀ ਤੇ।
ਅੱਛਾ। ਹੂੰ।
ਪਰ ਅੰਮ੍ਰਿਤਸਰ ਤੇ ਸਾਨੂੰ ਸਿਰਫ ਜਦੋਂ ਮੈਂ ਜਾਣਾ, ਮੈਂ ਜਨਵਰੀ 'ਚ ਗਿਆ ਸੀ, ਮਾਫ ਕਰਨਾ, ਕੋਨੇ ਕੋਨੇ ਤੇ ਇਹ ਕਾਫੀ ਵੀਡੀਓ ਵੀ ਇੰਟਰਨੈਟ ਤੇ ਪਈਆਂ ਨੇ, ਥਾਂ ਥਾਂ ਤੇ ਮਾਨ ਸਾਹਿਬ ਦੇ ਪੋਸਟਰ ਲੱਗੇ ਨੇ, ਰਾਜ ਲਈ ਸੇਵਾ ਤੇ
ਬਿਲਕੁਲ। ਉੜੀਸਾ 'ਚ ਵੀ ਜੀ, ਉੜੀਸਾ ਦੇ ਏਅਰਪੋਰਟ ਤੇ ਵੀ ਭਗਵੰਤ ਮਾਨ ਦੀ ਫੋਟੋ ਲੱਗੀ ਆ ਦੇਖੋ।
ਤੇ ਬਹੁਤ ਜ਼ਿਆਦਾ ਅਸੀਂ ਦਿੱਲੀ ਵੀ ਵੇਖਿਆ, ਪਰ ਅੰਮ੍ਰਿਤਸਰ ਕੋਈ ਪੰਜਾਬ ਟੂਰਿਜ਼ਮ ਦਾ ਕਾਊਂਟਰ ਨਹੀਂ, ਕੋਈ ਸਹਾਇਤਾ ਕੇਂਦਰ ਨਹੀਂ, ਕੁਛ ਨਹੀਂ ਤੇ ਕੋਈ ਬੱਸ ਨਹੀਂ।
ਤੇ ਕੋਈ ਬੱਸ ਨਹੀਂ। ਹਾਂਜੀ।
ਇਹ ਸਾਨੂੰ ਦੋ ਸਾਲ ਹੋ ਗਏ। ਹੈਰਾਨੀ ਦੀ ਗੱਲ ਹੈ, ਸਰਕਾਰ, ਪੰਜਾਬ ਸਰਕਾਰ ਹੀ ਟਰਾਂਸਪੋਰਟ ਮਹਿਕਮਾ ਲਿਖਦਾ ਹੈ ਕਿ ਸਾਡੇ ਕੋਲ ਅੰਮ੍ਰਿਤਸਰ ਹਵਾਈ ਅੱਡੇ ਜਾਣ ਦੀ ਪਰਮਿਸ਼ਨ ਨਹੀਂ ਹੈ, ਉਹ ਰੂਟ ਦੀ ਪਰਮਿਟ ਨਹੀਂ ਹੈ। ਰੂਟ ਪਰਮਿਟ ਪੰਜਾਬ ਸਰਕਾਰ ਨੇ ਇਸ਼ੂ ਕਰਨਾ ਹੈ।
ਹੂੰ, ਕਿਆ ਬਾਤ ਆ।
ਸੋ ਇਹ ਸਿਆਸਤ ਦਾ ਹਾਲ ਹੈ।
ਸੋ ਜਿਹੜੇ ਹਰਭਜਨ ਸਿੰਘ ਈਟੀਓ ਆ, ਜਿਹੜੇ ਤੁਹਾਡੇ ਗੁਆਂਢੀ ਆ, ਕੁਲਦੀਪ ਸਿੰਘ ਹੁਣੀ ਹਾਸ਼ਮ ਸ਼ਾਹ ਯਾਦਗਾਰੀ ਮੇਲਾ ਕਰਾਉਂਦੇ ਰਹੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦਾ ਝੱਗਾ ਖਿੱਚੋ ਜਾ ਕੇ।
ਹੁਣ ਤੇ ਬਹੁਤ ਖਿੱਚ ਚੁੱਕੇ ਆ ਜੀ। ਮਨਜੀਤ ਸਿੰਘ ਨਿੱਝਰ, ਜਿਹੜੇ ਡਾਕਟਰ ਨਿੱਝਰ, ਉਹ ਅੰਮ੍ਰਿਤਸਰ ਦੇ ਸੀਗੇ ਤੇ ਮੈਂ ਖੁਦ ਉਹਨਾਂ ਨੂੰ ਦਰਬਾਰ ਸਾਹਿਬ ਮੇਰਾ ਮੇਲ ਹੋ ਗਿਆ ਜੀ। ਦੇਖੋ ਵਾਹਿਗੁਰੂ ਦੀ, ਮੈਂ ਉਹਨਾਂ ਨੂੰ ਉੱਥੇ ਕਿਹਾ ਕਿ ਜਿਹੜੀ ਸਿਟੀ ਬੱਸ ਚੱਲਦੀ ਹੁਣ ਤੇ ਉਹ ਵੀ ਬੰਦ ਕਰਤੀ ਵੈਸੇ ਉਹਨਾਂ ਨੇ, ਤੇ ਤੁਸੀਂ ਸਿਟੀ ਬੱਸ ਜਿਹੜੀ ਬੀ ਆਰ ਟੀ ਐਸ ਜਿਹੜੀ ਸ਼ੁਰੂ ਕੀਤੀ ਸੀ, ਉਹਨੂੰ ਦਰਬਾਰ ਸਾਹਿਬ ਤੱਕ ਲਿਆਓ।
ਅੱਛਾ। ਜੀ ਜੀ।
ਤੇ ਉਹ ਕਹਿੰਦੇ ਲਿਆ ਰਹੇ ਆ ਜੀ, ਲਿਆ ਰਹੇ ਆ, ਨਵੀਆਂ ਬੱਸਾਂ ਆ ਰਹੀਆਂ। ਨਵੀਆਂ ਕੀ ਆਣੇ, ਜਿਹੜੇ ਚੱਲਦੀਆਂ ਸੀ ਉਹ ਵੀ ਬੰਦ ਕਰਾ ਦਿੱਤੀਆਂ, ਤੇ ਨਾ ਹੀ ਉਹ ਮੰਤਰੀ ਰਹੇ।
ਉਹ ਵੀ ਬੰਦ ਕਰਤੀਆਂ।
ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ
ਮੇਰੇ ਖਿਆਲ ਇਨੀਸ਼ੀਅਲੀ ਨਵਜੋਤ ਸਿੱਧੂ ਨੇ ਇਹ ਲਿਆ ਸੀ ਨਾ ਜੀ ਸਿਟੀ ਬੱਸ ਵਾਲਾ ਇਨੀਸ਼ੀਏਟਿਵ।
ਨਹੀਂ ਜੀ, ਇਹ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬੜਾ ਡ੍ਰੀਮ ਪ੍ਰੋਜੈਕਟ ਸੀ, ਜਿੱਥੇ ਉਹਨਾਂ ਨੇ ਸਾਰੇ ਦਰਖਤ ਵੱਢ ਕੇ ਸੜਕਾਂ ਚੌੜੀਆਂ ਕਰਕੇ ਵਿਚਕਾਰ ਲੇਨਸ ਬਣਾਈਆਂ ਸੀ ਬੱਸਾਂ ਦੀਆਂ।
ਅੱਛਾ। ਹਾਂਜੀ ਹਾਂਜੀ, ਉਹ ਹਲੇ ਵੀ ਹਲੇ ਵੀ ਉਦਾਂ ਹੀ ਉਹ ਬੇਕਾਰ ਪਈਆਂ ਉਹ।
ਤੇ ਮੈਨੂੰ ਕੋਈ ਜ਼ਿਆਦਾ ਕਹਿਣ ਦੀ ਲੋੜ ਨਹੀਂ, ਤੁਸੀਂ ਹੁਣ ਦਰਬਾਰ ਸਾਹਿਬ ਰਸਤਾ ਹੀ ਦੇਖ ਲਓ, ਹੈਰੀਟੇਜ ਸਟਰੀਟ, ਉੱਥੇ ਵੀ ਜੋ ਹਾਲ ਹੈ ਉਹ ਪਤਾ ਨਹੀਂ, ਸ਼ਾਇਦ ਉਹਨਾਂ ਨੂੰ ਲੱਗਦਾ ਹੈ ਕਿ ਇਹ ਬਾਦਲ ਸਾਹਿਬ ਦਾ ਪ੍ਰੋਜੈਕਟ ਹੈ, ਜਿੱਦਾਂ ਹੀ ਬੱਸਾਂ ਬੰਦ ਕਰਾਉਣੀਆਂ ਦਿੱਲੀ ਨੂੰ, ਉਸ ਤਰ੍ਹਾਂ ਇਹਨਾਂ ਦਾ ਪ੍ਰੋਜੈਕਟ ਵੀ ਖਤਮ ਕਰਾਉਣਾ ਹੈ ਦਰਬਾਰ ਸਾਹਿਬ ਦੇ ਰਸਤੇ ਨੂੰ ਜਾਣ ਲਈ।
ਹੂੰ। ਜੀ।
ਬਹੁਤ ਬੁਰਾ ਹਾਲ ਹੈ। ਸੋ ਮੇਰੀ ਸਾਰਿਆਂ ਨੂੰ ਫਿਰ ਤੋਂ ਬੇਨਤੀ ਹੈ, ਜਿਹੜੇ ਵੀ ਕੋਈ ਸਰਕਾਰ ਦੇ ਇਨ ਟੱਚ ਨੇ, ਮਿਲਦੇ ਨੇ, ਮਾਨ ਸਾਹਿਬ ਤੱਕ ਇਹ ਸੁਨੇਹਾ ਜ਼ਰੂਰ ਪਹੁੰਚਾਓ ਕਿ ਬੱਸਾਂ ਜਿਹੜੀਆਂ ਨੇ ਦਿੱਲੀ ਨੂੰ ਚਲੋ ਲਾ ਰਹੇ ਜੇ, ਪਰ ਸਾਡੀਆਂ ਫਲਾਈਟਸ ਬਹੁਤ ਨੇ, ਹੁਣ ਅਸੀਂ ਇਹਨਾਂ ਨੂੰ ਭਰਨਾ ਹੈ ਤਾਂ ਜੋ ਨੌਂ ਦੀ ਬਜਾਏ ਅਸੀਂ ਹਫਤੇ 'ਚ ਉਹਨੂੰ ਚੌਦਾਂ ਕਰਵਾ ਸਕੀਏ।
ਹੂੰ।
ਤੇ ਇੱਕ ਦੋ ਹੋਰ ਏਅਰਲਾਈਨਸ ਪਰਮਿੰਦਰ ਜੀ ਉਹ ਲਾਈਨ 'ਚ ਨੇ, ਤੇ ਉਮੀਦ ਕਰਦਾ ਵਾਂ ਕਿ ਅਗਲਾ ਪ੍ਰੋਗਰਾਮ ਤੁਹਾਡਾ ਤੁਹਾਡੇ ਨਾਲ ਉਸ ਏਅਰਲਾਈਨ ਦੀ ਅਨਾਉਂਸਮੈਂਟ ਦਾ ਹੋਏਗਾ।
ਬਿਲਕੁਲ ਸਹੀ। ਅੱਛਾ ਜੀ।
ਤੇ ਉਹ ਏਅਰਲਾਈਨ ਹੈ ਵੀ ਇਸ ਸਮੇਂ ਉਹ ਨਿਊਜ਼ੀਲੈਂਡ ਦਾ ਉਹਦਾ ਆਪਰੇਸ਼ਨਸ ਬੰਦ ਹੈ, ਪਰ ਪਹਿਲਾਂ ਬਹੁਤ ਰਿਕੁਐਸਟ ਆ ਰਹੀਆਂ ਸੀ ਨਿਊਜ਼ੀਲੈਂਡ ਤੋਂ ਵੀ ਤੇ ਆਸਟ੍ਰੇਲੀਆ ਤੋਂ ਵੀ, ਉਹਨੂੰ ਏਅਰਲਾਈਨ ਨਾਲ ਗੱਲ ਕਰੋ।
ਅੱਛਾ। ਜੀ।
ਉਮੀਦ ਕਰ ਰਹੇ ਹਾਂ ਕਿ ਉਹ ਜਲਦੀ ਹੀ ਅਨਾਉਂਸ ਕਰੇਗੀ ਤੇ ਫਿਰ ਮੈਂ ਤੁਹਾਡੇ ਰੂਬਰੂ ਫਿਰ ਤੋਂ ਉਹਦੇ ਰਿਗਾਰਡਿੰਗ ਹੋ ਸਕਾਂਗਾ।